ਮਾਂ ਨਾ ਮਰੇ।
ਕਿਉਂ? ਪਿਓ ਭਾਵੇਂ
ਚਾਹੇ ਮਰ ਜੇ, ਪਿਓ ਤੋਂ ਕੀ ਲੈਣਾ?
ਤੇ ਛੜੇ ਵਰਗੀ ਮੌਜ ਨਹੀਂ, ਬਸ ਛੜਾ ਬਿਮਾਰ ਨਾ ਹੋਵੇ। ਐਵੇਂ ਆਪਣੇ ਨਾਲ ਬਾਬਾ ਬੈਠਾ ਹੈਗਾ, ਛੜਾ ਆਪਾਂ ਪੰਜਾਬੀ ਸ਼ਬਦਾਂ 'ਚ ਕਹਿ ਦਿੰਦੇ ਨੇ ਵੀ ਵਿਆਹਿਆ ਨਹੀਂ ਹੋਇਆ ਹੈਗਾ ਜਿਹੜਾ। ਸੁਣੋ ਗੱਲਬਾਤ। ਕਿਵੇਂ ਬਾਬਾ?
ਠੀਕ ਠਾਕ ਆ।
ਪਹਿਲਾਂ ਨਾਂ ਦੱਸ ਦੇ ਆਪਦਾ ਦਰਸ਼ਕਾਂ ਨੂੰ।
ਮੇਰਾ ਨਾਮ ਵਜ਼ੀਰ ਸਿੰਘ ਹੈ।
ਵਜ਼ੀਰ ਸਿੰਘ। ਹੋਰ ਸੁਣਾ ਗੱਲਬਾਤ ਕੋਈ, ਦਾਰੂ ਦੂਰੂ ਪੀਂਦਾ ਤੂੰ?
ਨਾ, ਹੁਣ ਤਾਂ ਛੱਡਤੀ।
ਪੀਤੀ ਆ ਪਹਿਲਾਂ?
ਪਹਿਲਾਂ ਬਥੇਰੀ।
ਕਿੰਨਾ ਟਾਈਮ ਪੀਤੀ ਆ?
ਪੀਤੀ ਆ 20-25 ਸਾਲ।
20-25 ਸਾਲ। ਹੁਣ ਕੀ ਕਰਦਾ ਹੁੰਦਾ ਫਿਰ?
ਹੁਣ ਕੰਮ ਕਰਦਾ ਫੈਕਟਰੀ 'ਚ ਇੱਟਾਂ ਦਾ।
ਇੱਟਾਂ ਦਾ ਗੱਜ ਵੱਜ ਕੇ?
ਹੋਰ ਪੂਰਾ ਜੀ।
ਕੱਲਾ ਹੀ ਉਹ ਕਰਦਾ ਹੁੰਦਾ ਹੈ। ਦਰਸ਼ਕਾਂ ਨੂੰ ਕੀ ਕਹੇਗਾ ਵੀ?
ਉਹਨਾਂ ਨੂੰ ਕਹਾਂ ਵੀ ਬਥੇਰਾ ਕੰਮ ਕਰਦਾ, ਵੀ ਤੁਸੀਂ ਕੰਮ ਕਰੋ, ਹੋਰ ਕੀ।
ਤੁਸੀਂ ਵੀ ਕੰਮ ਕਰੋ, ਵੀ ਮੈਂ ਇੱਕ ਹੱਥ ਨਾਲ ਗੇੜੇ ਖਵਾਈ ਫਿਰਦਾ ਜਦੋਂ।
ਹਾਂ।
ਜ਼ਿੰਦਗੀ ਤੋਂ ਖੁਸ਼ ਹੈਗਾ?
ਐਨ ਜਮਾਂ।
ਕਿੰਨਾ ਕੁ?
ਬਾਗੋ ਬਾਗ ਪੂਰਾ, ਚੜ੍ਹਦੀਆਂ ਕਲਾਂ 'ਚ ਆ।
ਠੀਕ ਆ।
ਇਹੋ ਜਿਹਾ ਪਰਮਾਤਮਾ ਸਭ ਨੂੰ ਰੱਖੇ ਹਾਂ।
ਖੁਸ਼ ਆ? ਇੰਨਾ ਖੁਸ਼ ਆ। ਦਾਰੂ ਕਿੰਨਾ ਟਾਈਮ ਪੀਤੀ ਆ ਬਾਬਾ ਤੈਂ?
ਦਾਰੂ ਬਥੇਰਾ ਪੀ ਲਈ।
ਪੂਰਾ ਡੱਕ ਕੇ ਪੀਂਦਾ ਹੁੰਦਾ ਸੀ?
ਹੋਰ ਡੀਪਾਂ ਦਾ ਦੀ।
ਹੁਣ ਕਿੰਨਾ ਟਾਈਮ ਹੋ ਗਿਆ ਛੱਡੀ ਨੂੰ?
ਹੁਣ ਹੋ ਗਏ 6 ਸਾਲ, 7।
6 ਸਾਲ। ਇਹ ਹੁੰਦੀ ਆ ਛੜੇ ਬੰਦੇ ਦੀ ਮੌਜ ਮਿੱਤਰੋ, ਛੜਾ ਬਸ ਬਿਮਾਰ ਨਾ ਹੋਵੇ ਕਹਿੰਦੇ।
ਇੱਕ ਛੜੇ ਦੀ ਮਾਂ ਨਾ ਮਰੇ।
ਇੱਕ ਕੀ ਨਾ ਕਰੇ?
ਛੜੇ ਦੀ ਮਾਂ ਨਾ ਮਰੇ।
ਪਿਓ ਭਾਵੇਂ
ਚਾਹੇ ਮਰ ਜੇ, ਪਿਓ ਤੋਂ ਕੀ ਲੈਣਾ? ਪਿਓ ਨੇ ਕੀ ਕੱਪੜੇ ਧੋਣੇ ਨੇ?
ਹੈਂ?
ਉਹ ਪਿਓ ਨੇ ਕੀ ਕੱਪੜੇ ਧੋਣੇ ਨੇ, ਮਾਂ ਨੇ ਤਾਂ ਕੱਪੜੇ ਵੀ ਧੋਣੇ, ਰੋਟੀ ਵੀ ਲਾਹ ਕੇ ਦੇਣੀ।
ਇਹ ਤਾਂ ਗੱਲ ਜਾਇਜ਼ ਹੈਗੀ। ਦੇਖੋ ਮਿੱਤਰੋ।